ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੈਤਸਰੀ ਵਾਰ ਦੇ ਸੰਥਿਆ ਲੜੀਵਾਰ ਚੱਲ ਰਹੀ ਹੈ ਤੇ 16 ਸ਼ਲੋਕ ਆਪ ਜੀ ਨੇ ਸਰਵਣ ਕਰ ਲਏ ਸਨ। ਅੱਗੇ ਸ਼ੁਰੂ ਹੁੰਦਾ ਸ਼ਲੋਕ ਸੰਤ ਉਧਰਨ ਦਿਆਲੰ। ਦਿਆਲੰ ਤੇ ਵਿਸਰਾਮ ਹੈ, ਉਧਰਨ ਪਾਠ ਨਹੀਂ ਪੜ੍ਹਨਾ, ਉਧਰਨ ਉਦਾਹਰਣ ਪੜ੍ਹਨਾ ਹੈ। ਆਸਰੰ ਗੋਪਾਲ ਕੀਰਤਨ ਹੈ, ਕੀਰਤਨ ਹੈ ਪੜ੍ਹਨਾ, ਕੱਕੇ ਨੂੰ ਬਿਹਾਰੀ ਲੱਗੀ ਹੈ, ਧਿਆਨ ਰੱਖਣਾ ਬਿਹਾਰੀ ਦੀ ਆਵਾਜ਼ ਉਚਾਰਨ ਹੋਵੇ, ਕੀਰਤਨ ਹੈ। ਨਿਰਮਲੰ ਸੰਤ ਸੰਗੇਣ, ਸੰਤ ਸੰਗੇਣ ਇਹ ਪਾਠ ਇਕੱਠਾ ਹੈ, ਇੱਥੇ ਵਿਸਰਾਮ ਹੈ, ਸੰਗੇਣ ਤੇ ਵਿਸਰਾਮ ਲਾਉਣਾ ਹੈ। ਓਟ ਨਾਨਕ ਪਰਮੇਸ਼ਰ ਹੈ। ਚੰਦਨ ਚੰਦ ਨਾ ਸਰਦ ਰੁੱਤ, ਇੱਥੇ ਵਿਸਰਾਮ ਹੈ। ਮੂਲ ਨਾ ਮਿਟੇ ਘਾਮ, ਸੀਤਲ ਥੀਵੈ ਨਾਨਕਾ, ਵਿਸਰਾਮ। ਜਪੰਦੜੋ ਹਰ ਨਾਮ, ਪੌੜੀ। ਚਰਨ ਕਮਲ ਕੀ ਓਟ, ਇੱਥੇ ਵਿਸਰਾਮ ਹੈ। ਉਧਰੇ ਸਗਲ ਜਨ, ਸੁਣ ਪ੍ਰਤਾਪ ਗੋਵਿੰਦ, ਨਿਰਭਉ ਭਏ ਮਨ। ਤੋਟ ਨ ਆਵੈ ਮੂਲ, ਸੰਚਿਆ ਨਾਮ ਧਨ। ਸੰਤ ਜਨਾ ਸਿਉ ਸੰਗ, ਪਾਈਐ ਵੱਡੈ ਪੁੰਨ। ਆਠ ਪਹਿਰ ਹਰ ਧਿਆਏ, ਹਰ ਜਸ ਨਿਤ ਸੁਨ। ਸ਼ਲੋਕ। ਦਇਆ ਕਰਣੰ ਦੁਖ ਹਰਣੰ, ਇੱਥੇ ਵਿਸਰਾਮ ਹੈ। ਉਚਰਣੰ ਨਾਮ ਕੀਰਤਨ ਹੈ, ਉਚਰਣੰ ਉਚਰਣੰ ਨਹੀਂ ਪੜ੍ਹਨਾ, ਉਚਰ ਉਚਰਣੰ ਉਚਰਣੰ ਨਾਮ ਕੀਰਤਨ ਹੈ, ਇਸ ਤਰ੍ਹਾਂ ਉਚਾਰਨ ਕਰਨਾ। ਦਇਆਲ ਪੁਰਖ ਭਗਵਾਨ ਹੈ, ਇੱਥੇ ਵਿਸਰਾਮ। ਨਾਨਕ ਲਿਪਤ ਨਾ ਮਾਇਆ। ਭਾਹੇ ਬਲੰਦੜੀ ਬੁੱਝ ਗਈ, ਜਿਹੜਾ ਬੁੱਝ ਪਾਠ ਹੈ ਸੰਗਤ ਜੀ ਇਹ ਪੋਲਾ ਹੈ। ਭਾਹੇ ਬਲੰਦੜੀ ਬੁੱਝ ਗਈ, ਰਖੰਦੜੋ ਪ੍ਰਭ ਆਪ। ਜਿਨ ਉਪਾਈ ਮੇਦਨੀ, ਇੱਥੇ ਵਿਸਰਾਮ। ਨਾਨਕ ਸੋ ਪ੍ਰਭ ਜਾਪ। ਪੌੜੀ। ਜਾ ਪ੍ਰਭ ਭਏ ਦਇਆਲ, ਨਾ ਵਿਆਪੈ ਮਾਇਆ, ਵਿਆਪੇ ਨਹੀਂ ਪੜ੍ਹਨਾ, ਵਿਆਪੈ। ਕੋਟ ਅਗਾ ਗਏ ਨਾਸ, ਇੱਥੇ ਵਿਸਰਾਮ ਹੈ। ਹਰ ਇੱਕ ਧਿਆਇਆ, ਨਿਰਮਲ ਭਏ ਸਰੀਰ, ਜਨ ਧੂਰੀ ਨਾਇਆ। ਨਾਇਆ ਪਾਠ ਸਾਧ ਸੰਗਤ ਜੀ ਭਾਰਾ ਪੜ੍ਹਨਾ, ਨਾਇਆ ਨਹਾਉਣ ਦਾ ਅਰਥ ਕਰਨਾ। ਜਨ ਧੂਰੀ ਨਾਇਆ, ਮਨ ਤਨ ਭਏ ਸੰਤੋਖ, ਇੱਥੇ ਵਿਸਰਾਮ ਹੈ। ਪੂਰਨ ਪ੍ਰਭ ਪਾਇਆ, ਤਰੇ ਕੁਟੰਬ ਸੰਗ ਲੋਗ, ਇੱਥੇ ਵਿਸਰਾਮ। ਕੁੱਲ ਸਬਾਇਆ। ਸ਼ਲੋਕ। ਗੁਰ ਗੋਬਿੰਦ ਗੋਪਾਲ ਗੁਰ, ਇੱਥੇ ਵਿਸਰਾਮ। ਗੁਰ ਪੂਰਨ ਨਾਰਾਇਣ ਹੈ, ਨਾਰਾਇਣ ਹੈ। ਨਾਣੇ ਦੀ ਆਵਾਜ਼ ਉਚਾਰਨ ਹੋਵੇ ਤੇ ਹਾਹੇ ਦੀ ਆਵਾਜ਼ ਵੀ ਉਚਾਰਨ ਹੋਵੇ, ਨੰਨੇ ਨੂੰ ਕੰਨਾ ਵੀ ਲੱਗਾ, ਧਿਆਨ ਰੱਖਣਾ। ਨਾਰਾਇਣ ਹੈ।
ਗੁਰ ਦਿਆਲ ਸਮਰੱਥ ਗੁਰ, ਇੱਥੇ ਵਿਸਰਾਮ। ਸਮਰੱਥ ਜਿਹੜਾ ਸੰਗਤ ਜੀ ਪਾਠ ਕੱਸ ਕੇ ਬੋਲਣਾ, ਸਮਰੱਥ ਗੁਰ। ਗੁਰ ਨਾਨਕ ਪਤਿਤ ਉਧਾਰਨ ਹੈ, ਪਤਿਤ ਨਹੀਂ ਪੜ੍ਹਨਾ, ਪਤਿਤ ਪੜ੍ਹਨਾ, ਪਤਿਤ ਉਧਾਰਨ ਹੈ। ਭੌਜਲ ਬਿਖਮ ਅਸਗਾਹੋ, ਇੱਥੇ ਵਿਸਰਾਮ। ਗੁਰ ਬੋਹਿਥੈ, ਥੱਥੇ ਦਲਾਮ, ਬੋਹਿਥੈ ਤਾਰਿਅਮ, ਤਾਰਿਅਮ ਪਾਠ ਉਚਾਰਨ ਕਰਨਾ। ਨਾਨਕ ਪੂਰ ਕਰਮ ਸਤਿਗੁਰ ਚਰਨੀ ਲੱਗਿਆ, ਲੱਗਿਆ ਤੇ ਸੰਗਤ ਜੀ ਅਧਕ ਲਾ ਕੇ ਉਚਾਰਨ ਕਰਨਾ, ਕੱਸ ਕੇ ਬੋਲਣਾ ਲੱਗਿਆ, ਕਰਮ ਤੇ ਵਿਸਰਾਮ ਹੈ। ਪੌੜੀ। ਧੰਨ ਧੰਨ ਗੁਰਦੇਵ ਜਿਸ ਸੰਗ ਹਰ ਜਪੇ, ਗੁਰ ਕਿਰਪਾਲ ਜਬ ਭਏ ਤਾ ਅਵਗੁਣ ਸਭ ਛਪੇ। ਪਾਰ ਬ੍ਰਹਮ ਗੁਰਦੇਵ ਨੀਚੋ ਉਚ ਥਪੇ, ਥਪੇ ਪਾਠ ਪੋਲਾ ਹੈ, ਨੀਚੋ ਉਚ ਥਪੇ। ਕਾਟ ਸਿਲਕ ਦੁਖ ਮਾਇਆ ਕਰ ਲੀਨੇ ਆਪ ਦਸੇ, ਆਪ ਦਸੇ ਜਿਹੜਾ ਪਾਠ ਸੰਗਤ ਜੀ ਇਹ ਵੀ ਪੋਲਾ ਹੈ। ਗੁਣ ਗਾਏ ਬੇਅੰਤ ਰਸਨਾ ਹਰ ਜਸੇ। ਸ਼ਲੋਕ। ਦ੍ਰਿਸ਼ਟੰਤ ਏਕੋ ਸੁਨਿਅੰਤ ਏਕੋ, ਇੱਥੇ ਵਿਸਰਾਮ ਹੈ। ਵਰਤੰਤ ਏਕੋ ਨਰਹ ਰਹਿ, ਨਰਹ ਰਹਿ ਇਕੱਠਾ ਪਾਠ ਹੈ, ਹਾਹੇ ਦੀ ਆਵਾਜ਼ ਉਚਾਰਨ ਹੋਵੇ। ਨਾਮ ਦਾਨ ਜਾਚੰਤ ਨਾਨਕ, ਵਿਸਰਾਮ। ਦਇਆਲ ਪੁਰਖ ਕਿਰਪਾ ਕਰਹਿ, ਹਿਕ ਸੇਵੀ ਹਿਕ ਸੰਭਲਾ, ਇੱਥੇ ਵਿਸਰਾਮ ਹੈ। ਹਰ ਇਕਸ ਪਹਿ ਅਰਦਾਸ, ਨਾਮ ਵਖਰ ਧਨ ਸੰਚਿਆ, ਇੱਥੇ ਵਿਸਰਾਮ ਹੈ। ਨਾਨਕ ਸੱਚੀ ਰਾਸ। ਪੌੜੀ। ਪ੍ਰਭ ਦਇਆਲ ਬੇਅੰਤ, ਇੱਥੇ ਵਿਸਰਾਮ ਹੈ। ਪੂਰਨ ਇਕ ਇਹੋ, ਸਭ ਕਿਛ ਆਪੇ ਆਪ, ਦੂਜਾ ਕਹਾ ਕੇਹੋ। ਆਪ ਕਰੋ ਪ੍ਰਭ ਦਾਨ, ਆਪੇ ਆਪ ਲੇਹੋ, ਆਵਣ ਜਾਣਾ ਹੁਕਮ ਸਭ, ਇੱਥੇ ਵਿਸਰਾਮ ਹੈ। ਨਿਹਚਲ ਤੁਧ ਥੇਹੋ, ਨਾਨਕ ਮੰਗੈ ਦਾਨ, ਦਾਨ ਤੇ ਵਿਸਰਾਮ ਹੈ। ਕਰ ਕਿਰਪਾ ਨਾਮ ਦੇਹੋ, ਨਾਨਕ ਮੰਗੈ ਦਾਨ, ਕਰ ਕਿਰਪਾ ਨਾਮ ਦੇਹੋ। ਸੋ ਸੰਗਤ ਜੀ, ਆਪ ਜੀ ਨੇ 20 ਸ਼ਲੋਕ ਸਰਵਣ ਕਰ ਲਏ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।